ਤਾਂ ਉਹਨਾਂ ਨੇ ਕਹਿ ਲਓ ਜਸਟ ਇੱਕ ਸਾਨੂੰ ਭਰੋਸਾ ਹੀ ਦਵਾਇਆ ਹੈ ਕਿ ਹਾਂਜੀ, ਅਸੀਂ ਉੱਤੇ ਗੱਲਬਾਤ ਕਰਦੇ ਹਾਂ, ਪਰ ਉਹਦੇ ਵਿੱਚ ਕਹਿ ਲਓ ਵੀ ਹਾਲੇ ਤੱਕ ਕੋਈ ਗਹਿਰਾਈ ਨਹੀਂ ਜਾਪਦੀ, ਕਿਉਂਕਿ ਸਰਕਾਰ ਉਹਨਾਂ ਦੀ ਵੀ ਉੱਤੋਂ ਕੋਈ ਸੁਣਵਾਈ ਨਹੀਂ ਕਰਦੀ।
ਇੱਥੇ ਆਗੂ ਪਹੁੰਚੇ ਹੋਏ ਨੇ ਔਰ ਨਰੇਸ਼ ਕਟਾਰੀਆ ਜੀ ਨੂੰ ਅਸੀਂ ਮੀਟਿੰਗ ਦੇ ਵਿੱਚ ਸੱਦਿਆ ਸੀਗਾ। ਉਹਨਾਂ ਨੂੰ ਪੁੱਛਿਆ ਸੀਗਾ ਕਿ ਇਹ ਜਿਹੜੇ ਟੀਚਰ ਵਿਚਾਰੇ ਤਰਵੰਜਾ ਦਿਨਾਂ ਤੋਂ ਸੜਕਾਂ ਦੇ ਉੱਪਰ ਬੈਠੇ ਹੋਏ ਨੇ, ਇਹਨਾਂ ਦੇ ਮਸਲੇ ਬਾਰੇ ਕੀ ਤੁਸੀਂ ਹੱਲ ਕੱਢਿਆ? ਪਰ ਕਟਾਰੀਆ ਸਾਹਿਬ ਕਹਿ ਰਹੇ ਸੀ ਕਿ ਡੀਓ ਨੂੰ ਕਿਹਾ, ਪ੍ਰਪੋਜ਼ਲ ਬਣ ਰਹੀ ਹੈ ਜੀ।
ਪਹਿਲਾਂ ਵੀ ਜਿੰਨੀ ਜੋਗਾ ਹੈਗਾ ਸੀ ਵੱਧ ਤੋਂ ਵੱਧ ਇਹਨਾਂ ਦੀ ਵਰਡਿੰਗ ਸੀ। ਉਦੋਂ ਪਿੱਛੇ ਜੇ ਮੈਨੂੰ ਕਹਿੰਦੇ ਵੀ ਅਸੀਂ ਸੰਤੁਸ਼ਟ ਹਾਂ, ਮੈਂ ਕਿਹਾ ਚਲੋ ਠੀਕ ਆ। ਉਦੋਂ ਵੀ ਮੈਂ ਜਾ ਕੇ ਉੱਥੇ ਆਵਾਜ਼ ਉਠਾਈ, ਕੁਝ ਬੰਦਿਆਂ ਦੇ ਵੱਧ ਗਏ ਤਨਖਾਹ ਤੇ ਇਹ ਮੈਨੂੰ ਕਹਿੰਦੇ ਸੀ ਠੀਕ ਆ, ਪਰ ਹੁਣ ਆਣ ਕੇ ਕਹਿੰਦੇ ਆ ਜੀ ਨਹੀਂ, ਉਹ ਤਾਂ ਸਾਡੀ ਤਾਂ ਵਧੀ ਨਹੀਂ, ਉਹ ਤਾਂ ਹੋਰ ਸੀਗੇ।
ਕਿਸਾਨ ਯੂਨੀਅਨ ਵੱਲੋਂ ਅਧਿਆਪਕਾਂ ਦੇ ਹੱਕ ਵਿੱਚ ਪੰਦਰਾਂ ਜਨਵਰੀ ਨੂੰ ਕੀਤਾ ਜਾਏਗਾ ਜੀਰਾ ਫਿਰੋਜ਼ਪੁਰ ਰੋਡ ਜਾਮ। ਮਾਮਲਾ ਆਦਰਸ਼ ਸਕੂਲ ਹਰਦਾਸਾ ਦੇ ਅਧਿਆਪਕਾਂ ਦੀਆਂ ਮੰਗਾਂ ਦਾ, ਅੱਜ ਹਲਕਾ ਵਿਧਾਇਕ ਨਰੇਸ਼ ਕਟਾਰੀਆ ਨਾਲ ਮੀਟਿੰਗ ਉਪਰੰਤ ਲਿਆ ਫੈਸਲਾ। ਪਿਛਲੇ ਕਰੀਬ ਤਰਵੰਜਾ ਦਿਨਾਂ ਤੋਂ ਹਲਕਾ ਜੀਰਾ ਤੋਂ ਵਿਧਾਇਕ ਨਰੇਸ਼ ਕਟਾਰੀਆ ਦੇ ਦਫ਼ਤਰ ਅੱਗੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਆਦਰਸ਼ ਸਕੂਲ ਹਰਦਾਸਾ ਦੇ ਅਧਿਆਪਕਾਂ ਦੇ ਹੱਕ ਵਿੱਚ ਉਤਰੀਆਂ ਕਿਸਾਨ ਜਥੇਬੰਦੀਆਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਹਲਕਾ ਵਿਧਾਇਕ ਨਾਲ ਮੀਟਿੰਗ ਉਪਰੰਤ ਫੈਸਲਾ ਲਿਆ ਗਿਆ ਕਿ ਆਉਣ ਵਾਲੀ ਪੰਦਰਾਂ ਜਨਵਰੀ ਨੂੰ ਜੀਰਾ ਫਿਰੋਜ਼ਪੁਰ ਰੋਡ ਪੂਰੀ ਤਰ੍ਹਾਂ ਨਾਲ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਕਹਿ ਲਓ ਜਸਟ ਇੱਕ ਸਾਨੂੰ ਭਰੋਸਾ ਹੀ ਦਵਾਇਆ ਹੈ ਕਿ ਹਾਂਜੀ, ਅਸੀਂ ਉੱਤੇ ਗੱਲਬਾਤ ਕਰਦੇ ਹਾਂ, ਪਰ ਉਹਦੇ ਵਿੱਚ ਕਹਿ ਲਓ ਵੀ ਹਾਲੇ ਤੱਕ ਕੋਈ ਗਹਿਰਾਈ ਨਹੀਂ ਜਾਪਦੀ, ਕਿਉਂਕਿ ਸਰਕਾਰ ਉਹਨਾਂ ਦੀ ਵੀ ਉੱਤੋਂ ਕੋਈ ਸੁਣਵਾਈ ਨਹੀਂ ਕਰਦੀ। ਤਾਂ ਭਾਰਤੀ ਕਿਸਾਨ ਯੂਨੀਅਨ ਜਿਹੜੀ ਹੈ ਉਹ ਸਾਡਾ ਪੂਰਾ ਸਮਰਥਨ ਕਰ ਰਹੀ ਹੈ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਵੀ ਕਰਦੇ ਹਾਂ। ਤੇ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਸੋਮਵਾਰ ਪੰਦਰਾਂ ਤਰੀਕ ਨੂੰ ਅਸੀਂ ਜਿਹੜਾ ਇੱਥੇ ਹੀ ਰੋਡ ਜਾਮ ਕਰਾਂਗੇ। ਤਾਂ ਉਹ ਉਦੋਂ ਤੱਕ ਨਹੀਂ ਹਿੱਲਣਗੇ ਜਦੋਂ ਤੱਕ ਸਾਨੂੰ ਉੱਪਰੋਂ ਕੋਈ ਲਿਖਤੀ ਦਸਤਾਵੇਜ਼ ਜਿਹੜਾ ਹੈਗਾ ਹੈ ਉਹ ਸਰਕਾਰ ਵੱਲੋਂ ਨਹੀਂ ਦਿੱਤਾ ਜਾਂਦਾ ਕਿ ਉਹ ਸਾਡਾ ਗ੍ਰੇਡ ਪੇ ਲਾਗੂ ਕਰਦੇ। ਤਾਂ ਉਹਨਾਂ ਨੇ ਫੋਨ ਲਗਾਇਆ ਸਾਡੇ ਜ਼ਿਲ੍ਹਾ ਸਿੱਖਿਆ ਸ- ਅਫਸਰ ਸਾਹਿਬ ਜੀ ਨੂੰ ਵੀ ਤੁਸੀਂ ਮੀਟਿੰਗ ਚੱਲ ਰਹੀ ਹੈ, ਅਹ ਆਪਣੀ ਯੂਨੀਅਨ ਵੀ, ਕਿਸਾਨ ਯੂਨੀਅਨ ਵੀ ਬੈਠੇ ਹੋਏ ਨੇ ਵੀਰ, ਤਾਂ ਤੁਸੀਂ ਇੱਥੇ ਪਹੁੰਚੋ। ਤਾਂ ਉਹਨਾਂ ਨੇ ਕਿਹਾ ਕਿ ਹੁਣ ਮੈਂ ਥੋੜਾ ਬਿਜ਼ੀ ਹਾਂ, ਤਾਂ ਕੱਲ ਉਹ ਆ ਕੇ ਮੀਟਿੰਗ ਕਰ ਸਕਦੇ ਨੇ। ਤੇ ਉਹਨਾਂ ਵੱਲੋਂ ਵੀ ਕਹਿ ਲਓ ਵੀ ਕੱਲ ਦਾ ਸਮਾਂ ਲਿਆ ਗਿਆ ਹੈ। ਦੇਖਦੇ ਹਾਂ ਅੱਗੇ ਸਰਕਾਰ ਸਾਡੇ ਬਾਰੇ ਕੀ ਫੈਸਲਾ ਕਰਦੀ ਹੈ ਜਾਂ ਸਾਡੇ ਐਮਐਲਏ ਸਾਹਿਬ ਸਾਡੀ ਕਿੰਨੀ ਕੁ ਸੁਣਵਾਈ ਕਰ ਪਾਉਂਦੇ।
ਕਟਾਰੀਆ ਸਾਹਿਬ ਦੀ ਸਰਕਾਰ ਦੇ ਵਿੱਚ।
ਪਹੁੰਚੇ ਹੋਏ ਨੇ ਔਰ ਨਰੇਸ਼ ਕਟਾਰੀਆ ਜੀ ਨੂੰ ਅਸੀਂ ਮੀਟਿੰਗ ਦੇ ਵਿੱਚ ਸੱਦਿਆ ਸੀਗਾ, ਉਹਨਾਂ ਨੂੰ ਪੁੱਛਿਆ ਸੀਗਾ ਕਿ ਇਹ ਜਿਹੜੇ ਟੀਚਰ ਵਿਚਾਰੇ ਤਰਵੰਜਾ ਦਿਨਾਂ ਤੋਂ ਸੜਕਾਂ ਦੇ ਉੱਪਰ ਬੈਠੇ ਹੋਏ ਨੇ, ਇਹਨਾਂ ਦੇ ਮਸਲੇ ਬਾਰੇ ਕੀ ਤੁਸੀਂ ਹੱਲ ਕੱਢਿਆ? ਪਰ ਕਟਾਰੀਆ ਸਾਹਿਬ ਕਹਿ ਰਹੇ ਸੀ ਕਿ ਡੀਓ ਨੂੰ ਕਿਹਾ, ਪ੍ਰਪੋਜ਼ਲ ਬਣ ਰਹੀ ਹੈ ਜੀ, ਪਰ ਇਹ ਪ੍ਰਪੋਜ਼ਲ ਤਰਵੰਜਾ ਦਿਨਾਂ ਤੋਂ ਹੀ ਬਣਦੀ ਜਾ ਰਹੀ ਹੈ, ਅੱਜ ਤੱਕ ਬਣੀ ਨਹੀਂ। ਇਸ ਕਰਕੇ ਅੱਜ ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਥੇਬੰਦੀਆਂ ਨੇ ਅਨਾਉਂਸ ਕੀਤਾ ਆ, ਪੰਦਰਾਂ ਜਨਵਰੀ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਜੀਰਾ ਤੋਂ ਫਿਰੋਜ਼ਪੁਰ ਨਰੇਸ਼ ਕਟਾਰੀਆ ਦੇ ਬਿਲਕੁਲ ਦਫ਼ਤਰ ਦੇ ਸਾਹਮਣੇ ਹਾਈਵੇ ਜਾਮ ਕੀਤਾ ਜਾਊਗਾ। ਇਹ ਪ੍ਰੋਗਰਾਮ ਸਾਡਾ ਸੰਯੁਕਤ ਕਿਸਾਨ ਮੋਰਚਾ ਪੰਜਾਬ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ ਔਰ ਇਹ ਮੋਰਚਾ ਹੁਣ ਟੀਚਰਾਂ ਦਾ ਇਕੱਲਿਆਂ ਦਾ ਨਹੀਂ ਰਹਿ ਗਿਆ। ਸੰਯੁਕਤ ਕਿਸਾਨ ਮੋਰਚਾ ਪੰਜਾਬ ਦੀਆਂ ਜਿੰਨੀਆਂ ਜਥੇਬੰਦੀਆਂ ਸਾਰੀਆਂ ਦਾ ਇਹ ਸਾਂਝਾ ਮੋਰਚਾ ਔਰ ਜਿੰਨਾ ਚਿਰ ਇਹ ਟੀਚਰਾਂ ਦੇ ਹੱਕ ਦੇ ਵਿੱਚ ਇਹਨਾਂ ਦੀਆਂ ਸੈਲਰੀਆਂ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੁੰਦਾ, ਇਹ ਮੋਰਚਾ ਪੰਦਰਾਂ ਨੂੰ ਤਾਂ ਅਸੀਂ ਰੋਡ ਜਾਮ ਕਰਾਂਗੇ, ਉਸ ਤੋਂ ਬਾਅਦ ਡੀਸੀ ਦਫ਼ਤਰਾਂ ਦਾ ਘਿਰਾਓ ਕਰਕੇ ਭੁੱਖ ਹੜਤਾਲ ਤੇ ਵੀ ਸਾਡੇ ਆਗੂ ਬੈਠਣਗੇ। ਜਿਵੇਂ ਸਾਡੀ ਅੱਗੇ ਤੋਂ ਰਾਏ ਹੋਊਗੀ, ਉਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਉਲੀਕੇ ਜਾਣਗੇ।
ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਨਰੇਸ਼ ਕਟਾਰੀਆ ਨੇ ਕਿਹਾ ਕਿ ਉਹਨਾਂ ਵੱਲੋਂ ਪਹਿਲਾਂ ਵੀ ਇਹਨਾਂ ਅਧਿਆਪਕਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਗਈ ਸੀ ਅਤੇ ਹੁਣ ਵੀ ਉਹ ਮੁੱਖ ਮੰਤਰੀ ਪੰਜਾਬ ਅੱਗੇ ਇਹਨਾਂ ਅਧਿਆਪਕਾਂ ਦੀਆਂ ਮੰਗਾਂ ਰੱਖਣਗੇ।
ਪਹਿਲਾਂ ਵੀ ਜਿੰਨੀ ਜੋਗਾ ਹੈਗਾ ਸੀ ਵੱਧ ਤੋਂ ਵੱਧ ਇਹਨਾਂ ਦੀ ਵੈਲਡਿੰਗ ਸੀ। ਉਦੋਂ ਪਿੱਛੇ ਜੇ ਮੈਨੂੰ ਕਹਿੰਦੇ ਵੀ ਅਸੀਂ ਸੰਤੁਸ਼ਟ ਹਾਂ, ਮੈਂ ਕਿਹਾ ਚਲੋ ਠੀਕ ਆ। ਉਦੋਂ ਵੀ ਮੈਂ ਜਾ ਕੇ ਉੱਥੇ ਆਵਾਜ਼ ਉਠਾਈ, ਕੁਛ ਬੰਦਿਆਂ ਦੇ ਵੱਧ ਗਏ ਤਨਖਾਹ ਤੇ ਇਹ ਮੈਨੂੰ ਕਹਿੰਦੇ ਸੀ ਠੀਕ ਆ, ਪਰ ਹੁਣ ਆਣ ਕੇ ਕਹਿੰਦੇ ਆ ਜੀ ਨਹੀਂ, ਉਹ ਤਾਂ ਸਾਡੀ ਤਾਂ ਵਧੀ ਨਹੀਂ, ਉਹ ਤਾਂ ਹੋਰ ਸੀਗੇ। ਚਲੋ ਮੈਂ ਕਿਹਾ ਫੇਰ ਮੈਂ ਗੱਲ ਕਰ ਲੈਣਾ। ਹੁਣ ਫੇਰ ਗੱਲ ਕੀਤੀ ਆ ਤੇ ਉਹ ਕਹਿੰਦੇ ਆ ਜੀ ਧਰਨਾ ਚੱਕ ਲੈਣਾ ਸੀ, ਉਸੇ ਟਾਈਮ ਕਰ ਦਿਆਂਗੇ ਇਹਨਾਂ ਦਾ ਮਸਲਾ ਹੱਲ। ਇਹ ਕਹਿੰਦੇ ਨਹੀਂ ਜੀ, ਧਰਨਾ ਅਸੀਂ ਤੋਂ ਬਾਅਦ ਚੱਕਾਂਗੇ, ਪਹਿਲਾਂ ਸਾਡਾ ਮਸਲਾ ਹੱਲ ਕਰੋ। ਹੁਣ ਇਹ ਆ ਵੀ ਮੈਂ ਇੱਕ ਸੋਮ ਜਾਂ ਮੰਗਲਵਾਰ ਤੱਕ ਇਹਨਾਂ ਨੂੰ ਸੀਐਮ ਸਾਹਿਬ ਤੋਂ ਜਾਂ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਤੇ ਇਹਨਾਂ ਨੂੰ ਜਥੇਬੰਦੀਆਂ ਨੂੰ ਨਾਲ ਲੈ ਕੇ ਜਾਊਂਗਾ।
ਇੰਨੀ ਠੰਡ ਦੇ ਵਿੱਚ ਬੈਠੀਆਂ।
ਮੈਨੂੰ ਵੀ ਦਰਦ ਆ, ਅਸੀਂ ਵੀ ਧੀਆਂ ਭੈਣਾਂ ਵਾਲੇ ਆ। ਇਹਨਾਂ ਨੂੰ ਪੁੱਛੋ, ਮੈਂ ਕਿਸੇ ਕਿਸੇ ਗੱਲੋਂ ਵੀ ਕਿਤੇ ਕੋਈ ਦਿੱਕਤ ਆਉਣ ਦਿੱਤੀ? ਇਹਨਾਂ ਨੂੰ ਆਖਿਆ ਬੇਸ਼ੱਕ ਸਾਡੇ ਅੰਦਰ ਬਹਿ ਜਾਓ, ਕੋਈ ਮੈਂ ਇਸ ਗੱਲ ਦਾ ਨਹੀਂਗਾ। ਕਦੇ ਮੈਂ ਚਲੋ ਇਹਨਾਂ ਨੇ ਵੀ ਮੇਰੇ ਕਦੇ ਖਿਲਾਫ ਬੋਲੀਆਂ ਤੇ ਨਾ ਮੈਂ ਹੀ ਕਦੇ ਇਹਨਾਂ ਦਾ ਕੋਈ ਮਾੜਾ ਸੋਚਿਆ ਵਾ। ਮੈਂ ਤਾਂ ਕਹਿੰਦਾ ਸਗੋਂ ਵੀ ਭਾਈ ਇੰਨੀ ਤਨਖਾਹ 'ਚ ਗੁਜ਼ਾਰਾ ਨਹੀਂ ਹੁੰਦਾ। ਚਲੋ ਮੈਂ ਵਿਧਾਨ ਸਭਾ 'ਚ ਵੀ ਆਵਾਜ਼ ਉਠਾਈ ਸੀ, ਉਹਦੇ ਗਾਂਹ ਉਹਨਾਂ ਨੇ ਤਾਂ ਇਹੀ ਮੈਨੂੰ ਕਿਹਾ ਜਦੋਂ ਉੱਥੇ ਬੋਲਿਆ ਮੈਂ ਵੀ ਇਹਨਾਂ ਨੂੰ ਕਹੋ ਵੀ ਧਰਨਾ ਚੱਕ ਲੈਣ ਤੇ ਅਸੀਂ ਉਦੋਂ ਹੀ ਮਸਲਾ ਕਰ ਦਿਆਂਗੇ ਹੱਲ। ਮੈਂ ਇਹਨਾਂ ਦੀ ਰਿਕੁਐਸਟ ਵੀ ਕੀਤੀ ਵੀ ਮੈਂ ਲਿਖ ਕੇ ਦੇਣ ਨੂੰ ਤਿਆਰ ਹਾਂ, ਮੈਂ ਆਪਦੇ ਵੱਲੋਂ ਮੇਰੇ ਤੋਂ ਲਿਖਾ ਲਓ ਤੁਸੀਂ, ਅਗਲੇ ਦਿਨ ਹੀ ਜੇ ਨਾ ਤੁਹਾਡਾ ਮਸਲਾ ਹੱਲ ਹੋਊਗਾ ਤੇ ਅਗਲੇ ਦਿਨ ਧਰਨਾ ਲਾ ਲਿਆ ਜੀ। ਹੁਣ ਪਤਾ ਨਹੀਂ ਕਿਉਂ ਵਿਸ਼ਵਾਸ ਨਹੀਂ ਕਰਦੀਆਂ ਤੇ ਬਾਕੀ ਹੁਣ ਕਿਸਾਨ ਜਥੇਬੰਦੀਆਂ ਆ ਗਈਆਂ ਨਾਲ ਤੇ ਮੈਂ ਇਹਨਾਂ ਨੂੰ ਇਹੀ ਇਹ ਕਹਿੰਦੇ ਆ ਸਾਨੂੰ ਟਾਈਮ ਲੈ ਦਿਓ ਤੇ ਸਾਡੇ ਨਾਲ ਚੱਲੋ, ਮੈਂ ਚਲੇ ਚੱਲੂੰ, ਲੈ ਦੂੰਗਾ ਟਾਈਮ।